ਭਰੋਸੇ ਦੀ ਜਾਂਦੇ ਆ, ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ। ਚਲੋ ਦੰਦ ਆ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਹੀ ਰੱਖਿਆ ਸੀ। ਜਿਹੜੀ ਘਰ ਵਾਲੀ ਆ ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ nine nine five three nine two three nine four five ਤੇ।
ਸਹੁਰਿਆਂ ਦੇ ਨਾਲ ਚੱਲਦੇ ਵਿਵਾਦ ਦੌਰਾਨ ਪੁਲਿਸ ਨੇ ਖੇੜੀ ਵਾਲੇ ਬਾਬੇ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਬਾਬਾ ਗੁਰਵਿੰਦਰ ਸਿੰਘ ਬੱਤੀ ਸੈਕਟਰ ਦੇ ਹਸਪਤਾਲ ਵਿੱਚ ਦਾਖਲ ਸੀ, ਜਿੱਥੋਂ ਪੁਲਿਸ ਉਸ ਨੂੰ ਪੰਦਰਾਂ ਅਗਸਤ ਦੀ ਦੇਰ ਸ਼ਾਮ ਲੈ ਗਈ। ਇਸ ਦੌਰਾਨ ਬਾਬਾ ਗੁਰਵਿੰਦਰ ਸਿੰਘ ਆਪਣੀ ਸੱਸ ਤੇ ਮੁੜ ਗੰਭੀਰ ਇਲਜ਼ਾਮ ਲਗਾਉਂਦਾ ਨਜ਼ਰ ਆਇਆ।
ਭਰੋਸੇ ਦੀ ਜਾਂਦੇ ਆ, ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ, ਪਰ ਮੇਰੇ ਦੰਦ ਟੁੱਟੇ ਹੋਏ ਨੇ, ਇਲਾਜ ਹਜੇ ਹੋਇਆ ਨਹੀਂ। ਉਹ ਇਹਨਾਂ ਨੇ ਵਾਅਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ, ਪਰ ਆਪਾਂ ਇਹਨਾਂ ਦੇ ਕਹਿਣਾ ਮੰਨ ਲਿਆ। ਇਹ ਜੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਚਾਹੇ ਜਿੱਥੇ ਵੀ ਕਰਨ, ਪਰ ਸਾਡਾ ਉਰੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਆਹ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਹੀ ਰੱਖਿਆ। ਦੇਖੋ ਨਾ ਰਮਨਜੋਤ ਤੇ ਨਾ ਉਹਦੀ ਮੰਮੀ ਅਰੈਸਟ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਤੁਹਾਨੂੰ ਘਰ ਵਾਲੀ ਤੋਂ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਹਾਂ, ਨਹੀਂ, ਘਰ ਵਾਲੀ ਤੋਂ ਨਹੀਂ ਹੈਗੀ।
ਜ਼ਿਕਰ ਖਾਸ ਹੈ ਕਿ ਪਤਨੀ ਨੂੰ ਲੈ ਕੇ ਖੇੜੀ ਵਾਲੇ ਬਾਬੇ ਗੁਰਵਿੰਦਰ ਸਿੰਘ ਦਾ ਆਪਣੇ ਸਹੁਰੇ ਪਰਿਵਾਰ ਦੇ ਨਾਲ ਵਿਵਾਦ ਚੱਲ ਰਿਹਾ ਹੈ। ਬਾਬੇ ਦਾ ਕਹਿਣਾ ਹੈ ਕਿ ਉਸ ਦੀ ਸੱਸ ਨੇ ਉਸ ਦੀ ਪਤਨੀ ਨੂੰ ਕਿਡਨੈਪ ਕੀਤਾ ਹੋਇਆ ਹੈ ਤੇ ਜ਼ਬਰੀ ਆਪਣੇ ਕੋਲ ਰੱਖਿਆ ਹੋਇਆ ਹੈ। ਬੀਤੇ ਦਿਨੀ ਜਦ ਬਾਬਾ ਆਪਣੇ ਸਹੁਰੇ ਗਿਆ ਤਾਂ ਦੋਹਾਂ ਧਿਰਾਂ ਵਿਚਾਲੇ ਖੂਨੀ ਝੜਪ ਹੋਈ ਸੀ ਤੇ ਇਲਜ਼ਾਮ ਨੇ ਕਿ ਖੇੜੀ ਵਾਲੇ ਬਾਬੇ ਗੁਰਵਿੰਦਰ ਸਿੰਘ ਨੇ ਆਪਣੀ ਸੱਸ ਦੇ ਪੱਟ ਦੇ ਵਿੱਚ ਗੋਲੀ ਮਾਰ ਦਿੱਤੀ ਸੀ, ਜਦਕਿ ਬਾਬੇ ਦਾ ਕਹਿਣਾ ਹੈ ਕਿ ਸਾਰੇ ਹੀ ਇਲਜ਼ਾਮ ਬੇਬੁਨਿਆਦ ਨੇ ਤੇ ਹਮਲਾ ਉਸ ਨੇ ਨਹੀਂ ਬਲਕਿ ਉਸ ਦੇ ਸਹੁਰਿਆਂ ਨੇ ਉਸ ਉੱਪਰ ਕੀਤਾ ਸੀ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋਇਆ। ਫਿਲਹਾਲ ਪੁਲਿਸ ਨੇ ਦੋਹਾਂ ਹੀ ਧਿਰਾਂ ਤੇ ਕ੍ਰੋਸ ਪਰਚਾ ਦਰਜ ਕੀਤਾ ਹੋਇਆ ਹੈ ਤੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। Bureau report, A B P Sanjha.